ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਹਾਂ ਸੁਰਿੰਦਰ ਸਿੰਘ ਤੇ ਤੁਸੀਂ ਵੇਖ ਰਹੇ ਹੋ Prime Time. ਅੱਜ ਦੇ Prime Time 'ਚ ਵੱਡੀ ਖਬਰ iran ਨਾਲ ਜੁੜੀ ਹੋਈ ਹੈ, ਜਿੱਥੇ ਅੱਤਵਾਦੀ ਹਮਲੇ ਦੇ ਵਿੱਚ ਕਰੀਬ ਤੇਰਾਂ ਲੋਕ ਮਾਰੇ ਗਏ ਨੇ ਤੇ ਇਸ ਤੋਂ ਇਲਾਵਾ ਦੇਸ਼ 'ਚ ਨੋਟਾਂ ਤੇ ਤਸਵੀਰ ਨੂੰ ਲੈ ਕੇ ਹੋ ਰਹੀ ਸਿਆਸਤ ਨੂੰ ਲੈ ਕੇ ਚਰਚਾ ਕੀਤੀ ਜਾਵੇਗੀ ਤੇ ਨਾਲ ਹੀ Ram Rahim ਦੀ ਪੈਰੋਲ ਨੂੰ ਲੈ ਕੇ ਉੱਠੇ ਵਿਰੋਧ ਦਾ ਮੁੱਦਾ ਵੀ ਵਿਚਾਰਿਆ ਜਾਵੇਗਾ। ਕੌਮੀ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਸਵਾਤੀ ਮਾਲੀਵਾਲ ਨੇ Ram Rahim ਦੀ ਪੈਰੋਲ ਨੂੰ ਲੈ ਕੇ ਹਰਿਆਣਾ ਸਰਕਾਰ ਤੇ ਸਵਾਲ ਖੜੇ ਕਰ ਦਿੱਤੇ ਨੇ। ਇਸ ਤੋਂ ਇਲਾਵਾ ਗੱਲਬਾਤ ਕੀਤੀ ਜਾਵੇਗੀ ਫਰਜ਼ੀ ਐਨਕਾਊਂਟਰ ਮਾਮਲੇ 'ਚ ਸੀਬੀਆਈ ਦੀ ਅਦਾਲਤ ਵੱਲੋਂ ਲੰਬੇ ਸਮੇਂ ਬਾਅਦ ਸੁਣਵਾਈ ਗਈ ਸਜ਼ਾ ਦੀ। ਤੇ ਆਓ ਸ਼ੁਰੂਆਤ ਕਰਦੇ ਹਾਂ ਅੱਜ ਦੇ Prime Time ਦੀ। ਇਰਾਨ ਦੇ ਸਿਰਾਜ਼ 'ਚ ਇੱਕ ਧਾਰਮਿਕ ਸਥਾਨ ਤੇ ਗੋਲੀਬਾਰੀ ਹੋਈ। ਇਸ ਹਮਲੇ ਦੇ ਵਿੱਚ ਪੰਦਰਾਂ ਲੋਕਾਂ ਦੀ ਮੌਤ ਹੋ ਗਈ ਤੇ ਜਦਕਿ ਚਾਲੀ ਤੋਂ ਵੱਧ ਲੋਕ ਜ਼ਖਮੀ ਹੋ ਗਏ। iran ਦੀ ਸਮਾਚਾਰ ਏਜੰਸੀ I R N A ਮੁਤਾਬਕ ਇਹ ਘਟਨਾ ਸ਼ੀਆ ਭਾਈਚਾਰੇ ਦੇ ਪਵਿੱਤਰ ਸਥਾਨ ਸ਼ਾਹ ਚਿਰਾਗ ਦੇ ਵਾਪਰੀ ਹੈ। ਇੱਥੇ ਤਿੰਨ ਹਥਿਆਰਬੰਦ ਵਿਅਕਤੀਆਂ ਨੇ ਗੋਲੀਬਾਰੀ ਚਲਾ ਦਿੱਤੀਆਂ ਤੇ ਇੱਕ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਤਿੰਨ ਹਥਿਆਰਬੰਦ ਵਿਅਕਤੀਆਂ ਧਾਰਮਿਕ ਸਥਾਨ ਦੇ ਵਿੱਚ ਦਾਖਲ ਹੁੰਦੇ ਨੇ ਤੇ ਗੋਲੀਬਾਰੀ ਸ਼ੁਰੂ ਕਰ ਦਿੱਤੀ। ਪੁਲਿਸ ਅਧਿਕਾਰੀ ਮੁਤਾਬਕ ਦੋ ਹਮਲਾਵਰਾਂ ਨੂੰ ਤਾਂ ਗ੍ਰਿਫਤਾਰ ਕਰ ਲਿਆ ਗਿਆ ਹੈ, ਜਦਕਿ ਤੀਜਾ ਹਮਲਾਵਰ ਫਰਾਰ ਹੈ, ਜਿਸ ਦੀ ਭਾਲ ਹਲੇ ਕੀਤੀ ਜਾ ਰਹੀ ਹੈ। ਉਧਰ ਘਟਨਾ ਦੇ ਸਮੇਂ ਮਸਜਿਦ 'ਚ ਮੌਜੂਦ ਇੱਕ ਵਿਅਕਤੀ ਨੇ ਕਿਹਾ ਕਿ ਅਸੀਂ ਨਮਾਜ਼ ਅਦਾ ਕਰਨ ਦੀ ਤਿਆਰੀ ਕਰ ਰਹੇ ਸਾਂ ਜਦੋਂ ਗੋਲੀਬਾਰੀ ਚੱਲਣ ਦੀ ਆਵਾਜ਼ ਸੁਣਾਈ ਦਿੰਦੀ ਹੈ ਤੇ ਲੋਕਾਂ ਦੇ ਵਿੱਚ ਹਫੜਾ ਤਫੜੀ ਮਚ ਜਾਂਦੀ ਹੈ। ਹਮਲੇ ਤੋਂ ਬਾਅਦ ਸ਼ੁਰੂਆਤੀ ਰਿਪੋਰਟਾਂ ਦੇ ਵਿੱਚ ਕਿਹਾ ਗਿਆ ਕਿ ਤਿੰਨ ਅਣਪਛਾਤੇ ਹਮਲਾਵਰ ਇਰਾਨੀ ਨਾਗਰਿਕ ਨਹੀਂ ਸਨ। ਇਸ ਤੋਂ ਬਾਅਦ ਅੱਤਵਾਦੀ ਸੰਗਠਨ I S I S ਨੇ ਹਮਲੇ ਦੀ ਜ਼ਿੰਮੇਵਾਰੀ ਲਈ। I S I S ਦੇ ਬਿਆਨ ਜਾਰੀ ਕਰਕੇ ਕਿਹਾ ਕਿ I S ਦਾ ਅੱਤਵਾਦੀ ਨੇ ਮਸਜਿਦ 'ਚ ਗੋਲੀਬਾਰੀ ਕੀਤੀ ਹੈ। ਫਿਲਹਾਲ ਇਸ ਹਮਲੇ ਤੋਂ ਬਾਅਦ ਵਿਸ਼ਵ ਭਰ ਦੇ ਅਮਨ ਪਸੰਦ ਲੋਕਾਂ ਦੇ ਵਿੱਚ ਭਾਰੀ ਚਿੰਤਾ ਪਾਈ ਜਾ ਰਹੀ ਹੈ। ਤੇ ਆਓ ਹੁਣ ਗੱਲ ਕਰਦੇ ਹਾਂ ਅਗਲੀ ਖਬਰ ਦੀ। ਅਰਵਿੰਦ ਕੇਜਰੀਵਾਲ ਵੱਲੋਂ ਭਾਰਤੀ ਕਰੰਸੀ ਤੇ ਮਾਤਾ ਲਕਸ਼ਮੀ ਤੇ ਭਗਵਾਨ ਗਣੇਸ਼ ਦੀ ਤਸਵੀਰ ਲਗਾਉਣ ਦੀ ਮੰਗ ਤੋਂ ਬਾਅਦ ਹੁਣ ਤਸਵੀਰ ਲਗਾਉਣ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਨੇ ਆਪਣੀ ਆਪਣੀ ਮੰਗ ਰੱਖਣੀ ਸ਼ੁਰੂ ਕਰ ਦਿੱਤੀ ਹੈ। ਕਾਂਗਰਸ ਨੇਤਾ ਮਨੀਸ਼ ਤਿਵਾੜੀ ਨੇ ਇਸ ਬਾਰੇ ਟਵੀਟ ਕੀਤਾ ਹੈ ਕਿ ਨੋਟਾਂ ਦੀ ਨਵੀਂ ਲੜੀ ਤੇ ਡਾਕਟਰ ਬਾਬਾ ਸਾਹਿਬ ਅੰਬੇਡਕਰ ਦੀ ਤਸਵੀਰ ਕਿਉਂ ਨਹੀਂ ਹੈ? ਇੱਕ ਪਾਸੇ ਮਹਾਤਮਾ ਗਾਂਧੀ ਤੇ ਦੂਜੇ ਪਾਸੇ ਡਾਕਟਰ ਅੰਬੇਦਕਰ ਦੀ ਤਸਵੀਰ ਹੋਣੀ ਚਾਹੀਦੀ ਹੈ।
ਮਨੀਸ਼ ਤਿਵਾੜੀ ਦੀ ਮੰਗ ਦਾ ਭਾਜਪਾ ਆਗੂ ਰਾਜਕੁਮਾਰ ਵੇਰਕਾ ਨੇ ਵੀ ਸਵਾਗਤ ਕੀਤਾ ਹੈ ਤੇ ਕਿਹਾ ਕਿ ਦੇਸ਼ ਦੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਅੰਬੇਦਕਰ ਦੀ ਤਸਵੀਰ ਨੋਟਾਂ ਦੇ ਨਾਲ-ਨਾਲ ਹਰ ਕੋਰਟ ਕਚਹਿਰੀ ਦੇ ਵਿੱਚ ਵੀ ਲੱਗਣੀ ਚਾਹੀਦੀ ਹੈ। ਉਧਰ ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਕੋਆਰਡੀਨੇਟਰ ਆਕਾਸ਼ ਆਨੰਦ ਨੇ ਵੀ ਨੋਟਾਂ ਤੇ ਬਾਬਾ ਸਾਹਿਬ ਅੰਬੇਦਕਰ ਦੀ ਤਸਵੀਰ ਛਾਪਣ ਦੀ ਮੰਗ ਕੀਤੀ ਹੈ ਤੇ ਨਾਲ ਹੀ ਕੇਜਰੀਵਾਲ ਤੇ ਹਮਲਾ ਵੀ ਬੋਲਿਆ। ਆਕਾਸ਼ ਆਨੰਦ ਨੇ ਆਮ ਆਦਮੀ ਪਾਰਟੀ ਨੂੰ ਰੰਗ ਬਦਲੂ ਪਾਰਟੀ ਕਿਹਾ। ਉਹਨਾਂ ਟਵੀਟ ਕਰਦਿਆਂ ਕਿਹਾ ਕਿ ਚਾਲ, ਚਰਿੱਤਰ ਅਤੇ ਚਿਹਰਾ ਕੇਜਰੀਵਾਲ ਦਾ ਅਸਲੀ ਰੂਪ ਹੁਣ ਸਭ ਦੇ ਸਾਹਮਣੇ ਆ ਚੁੱਕਿਆ ਹੈ। ਇੰਨਾ ਹੀ ਨਹੀਂ, ਕਾਂਗਰਸ ਦੇ ਇੱਕ ਨੇਤਾ ਸਲਮਾਨ ਅਨੀਸ ਸੋਜ ਨੇ ਵੀ ਟਵੀਟ ਕਰਦਿਆਂ ਨੋਟਾਂ ਤੇ ਅੱਲਾ, ਜੀਸਸ ਅਤੇ ਹੋਰ ਧਾਰਮਿਕ ਗੁਰੂਆਂ ਦੇ ਚਿੱਤਰ ਨੂੰ ਛਾਪਣ ਦੀ ਮੰਗ ਰੱਖੀ ਹੈ। ਪਰ ਇਸ ਟਵੀਟ ਦੇ ਕਾਰਨ ਉਹਨਾਂ ਨੂੰ ਕਾਫੀ ਟਰੋਲ ਕੀਤਾ ਗਿਆ ਅਤੇ ਵਿਰੋਧ ਦਾ ਸਾਹਮਣਾ ਵੀ ਕਰਨਾ ਪਿਆ ਕਿ ਆਖਰਕਾਰ ਨੋਟਾਂ ਤੇ ਅੱਲਾ ਦੀ ਫੋਟੋ ਕਿਵੇਂ ਲੱਗ ਸਕਦੀ ਹੈ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਨੋਟਾਂ ਨੂੰ ਲੈ ਕੇ ਆਖਰਕਾਰ ਰਾਜਨੇਤਾਵਾਂ ਨੇ ਕੀ ਕੁਝ ਕਿਹਾ, ਆਓ ਸੁਣ ਲਈਏ।
नकदी है या करेंसी है, वो आपकी प्रभुसत्ता का प्रतीक है, प्रभुसत्ता का प्रतिबिंब है। और वो प्रभुसत्ता, वो सॉवरेनिटी आपको तब हासिल हुई थी जब महात्मा गांधी, जो भारत की आज़ादी के आंदोलन के सबसे बड़े नैतिक शक्ति माने जाते थे, उन्होंने और बाकियों ने उन्नीस सौ सैंतालीस में आपको आज़ादी दिलवाई। फिर उस आज़ादी को डॉक्टर बाबा साहब अंबेडकर ने एक संवैधानिक ढांचे में पिरोया। तो इसलिए आ, इसलिए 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 महात्मा गांधी जी, डॉक्टर बाबा साहब अंबेडकर दो ऐसे व्यक्तित्व हैं भारत के आ, वर्तमान के इतिहास में जिनकी बहुत एक अद्भुत कंट्रीब्यूशन है, एक बहुत ही अद्भुत उनकी शख्सियत है इस आ, सारे इतिहास में।
आपका सजेशन था कि बाबा साहब।
पर इसके साथ साथ जो अरविंद केजरीवाल जी ने कहा है उससे कोई मुझे आपत्ति नहीं है, क्योंकि जो हिंदू धर्म है या जो हमारी संस्कृति है, धर्म से भी ऊपर जो हमारी संस्कृति है, उसमें भगवान लक्ष्मी जी का एक बहुत विशेष स्थान है। वो आपके प्रोस्पेरिटी की गॉडेस मानी जाती है। उसके साथ साथ गणेश जी का एक बहुत विशेष स्थान है कि जब भी कोई आप हम काम शुरू करते हैं तो श्री गणेश करके करते हैं। तो भारत की जो नकदी है उसमें मेरे ख्याल इतनी जगह है कि जो भारत का एक बहुत ही विशाल अतीत है और जो भारत का आगे बढ़ता हुआ वर्तमान है, उसका एक उत्कृष्ट सम्मिश्रण हमारी नकदी में पिरोया जा सके।
डॉक्टर तिवाड़ी ने मांग की है कि नोटों के ऊपर बाबा साहब की फोटो लगनी चाहिए, क्या कहते हैं?
भैया, मैं मनीष तिवाड़ी जी की मांग का समर्थन करता हूं। मैं महसूस करता हूं कि जब आरबीआई की स्थापना बाबा साहब अंबेडकर ने कराई है, रिजर्व बैंक की स्थापना बाबा साहब अंबेडकर ने कराई हो तो नोटों के ऊपर फोटो भी तो बाबा साहब अंबेडकर की चाहिए ना। और हैरानगी इस बात की है कि बाबा साहब के इतिहास को मिटाने की सदियों तक साजिशें होती रही। मैं धन्यवाद देता हूं नरेंद्र मोदी प्रधानमंत्री जी का, जिन्होंने बाबा साहब अंबेडकर के नाम को आगे बढ़ाया और पांचों तीर्थ बाबा साहब अंबेडकर के बना करके पूरे देश को एक अजूबा दिया है। दूसरी बात मैं कहना चाहता हूं कि जब देश के संविधान के निर्माता बाबा साहब अंबेडकर हैं और सुप्रीम कोर्ट, हाई कोर्ट और लोअर कोर्ट में भी बाबा साहब अंबेडकर की सब जजेस के पीछे फोटो होनी चाहिए, क्योंकि देश का संविधान बाबा साहब ने लिखा है, संविधान के निर्माता हैं और सभी कोर्ट कचहरियों में फोटो बाबा साहब की होनी चाहिए।
ਫਿਲਹਾਲ ਨੋਟਾਂ ਤੇ ਫੋਟੋ ਨੂੰ ਲੈ ਕੇ ਚੱਲ ਰਿਹਾ ਸਿਆਸੀ ਘਮਾਸਾਨ ਲੋਕਾਂ ਨੂੰ ਹੌਲੀ-ਹੌਲੀ ਸਮਝ ਆਉਣਾ ਸ਼ੁਰੂ ਹੋ ਚੁੱਕਿਆ ਹੈ, ਪਰ ਇੰਨਾ ਜ਼ਰੂਰ ਹੈ ਕਿ ਨੋਟਾਂ ਦੇ ਮਾਮਲੇ ਤੇ ਸਿਆਸਤ ਕੁਝ ਦਿਨ ਹੋਰ ਭਖਦੀ ਜ਼ਰੂਰ ਦਿਖਾਈ ਦੇਗੀ। ਤੇ ਹੁਣ ਅਗਲੀ ਖਬਰ ਕਿਸਾਨਾਂ ਨਾਲ ਜੁੜੀ ਹੋਈ ਹੈ। ਖੇਤੀ ਕਾਨੂੰਨਾਂ ਨੂੰ ਲੈ ਕੇ ਦਿੱਲੀ ਦੀਆਂ ਬਰੂਹਾਂ ਤੇ ਧਰਨਾ ਪ੍ਰਦਰਸ਼ਨ ਕਰਨ ਵਾਲੇ ਕਿਸਾਨ ਹੁਣ ਇੱਕ ਵਾਰ ਫਿਰ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਦੇ ਰਾਹ ਤੇ ਚੱਲਣ ਦੀਆਂ ਤਿਆਰੀਆਂ ਕਰ ਰਹੇ ਨੇ। ਛੱਬੀ ਨਵੰਬਰ ਨੂੰ ਕਿਸਾਨ ਅੰਦੋਲਨ ਨੂੰ ਦੋ ਸਾਲਾਂ ਦਾ ਸਮਾਂ ਹੋਣ ਜਾ ਰਿਹਾ ਹੈ। ਹੁਣ ਇੱਕ ਵਾਰ ਫਿਰ ਸਿੰਘੂ ਬਾਰਡਰ ਹਾਕਰਮਾਨਾਂ ਖਿਲਾਫ ਕਿਸਾਨਾਂ ਦੇ ਇਕੱਠ ਦਾ ਗਵਾਹ ਬਣੇਗਾ। ਦਸੰਬਰ ਦੋ ਹਜ਼ਾਰ ਵੀਹ ਨੂੰ ਕਿਸਾਨ ਅੰਦੋਲਨ ਫਤਿਹ ਦਿਵਸ ਵਜੋਂ ਸਮਾਪਤ ਕੀਤਾ ਗਿਆ ਸੀ। ਠੀਕ ਦੋ ਸਾਲ ਬਾਅਦ ਹੁਣ ਗਿਆਰਾਂ ਤਰੀਕ ਨੂੰ ਹੀ ਇੱਕ ਵਾਰ ਫਿਰ ਮੁੜ ਤੋਂ ਕਿਸਾਨ ਹਾਕਰਮਾਨਾਂ ਨੂੰ ਵੰਗਾਰਨ ਲਈ ਤਿਆਰ ਹਨ। ਇਸ ਦੀ ਜਾਣਕਾਰੀ ਖੁਦ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਵੱਲੋਂ ਕੀਤੀ ਗਈ ਤੇ ਉਹਨਾਂ ਕਿਹਾ ਕਿ ਲਖੀਮਪੁਰ ਖੀਰੀ ਸ਼ਹੀਦ ਹੋਏ ਕਿਸਾਨਾਂ ਤੇ ਹੋਰ ਸਾਢੇ ਸੱਤ ਸੌ ਕਿਸਾਨਾਂ ਦੀ ਸ਼ਹਾਦਤ ਨੂੰ ਉਸ ਦਿਨ ਸਜਦਾ ਕੀਤਾ ਜਾਵੇਗਾ ਤੇ ਨਾਲ ਹੀ ਮੰਗ ਪੱਤਰ ਦਿੱਲੀ ਵੱਲ ਨੂੰ ਕੂਚ ਕਰਕੇ ਸਰਕਾਰ ਨੂੰ ਸੌਂਪਿਆ ਜਾਏਗਾ। ਹੋਰ ਕੀ ਕੁਝ ਉਹਨਾਂ ਨੇ ਕਿਹਾ, ਆਓ ਸੁਣਾ ਦਿੰਦੇ ਹਾਂ।
ਜੋ ਪ੍ਰੋਗਰਾਮ ਉਲੀਕਿਆ ਗਿਆ ਹੈ, ਪਿਛਲੇ ਸਮੇਂ ਦੇ ਵਿੱਚ ਇੱਕ ਮੀਟਿੰਗ ਹੋਈ ਸੀ ਸਾਡੀ ਕਰਨਾਟਕਾ ਦੇ ਅੰਦਰ, ਉੱਥੇ ਵੀ ਐਸਕੇਐਮ ਨੇ ਤਿੰਨ ਪ੍ਰੋਗਰਾਮ ਉਲੀਕੇ ਸੀ। ਇੱਕ ਸਿੰਘੂ ਬਾਰਡਰ ਦੇ ਉੱਤੇ ਪ੍ਰੋਗਰਾਮ ਉਲੀਕਿਆ ਸੀ, ਇੱਕ ਉੱਤਰ ਮੱਧ ਭਾਰਤ ਦੇ ਵਿੱਚ ਤੇ ਇੱਕ ਦੱਖਣ ਭਾਰਤ ਦੇ ਵਿੱਚ ਪ੍ਰੋਗਰਾਮ ਕੀਤੇ ਜਾਣੇ ਆ। ਔਰ ਇਹ ਤਿੰਨੇ ਹੀ ਪ੍ਰੋਗਰਾਮ ਸਾਡੇ ਉਹਨਾਂ ਅੰਦੋਲਨ ਦੇ ਸ਼ਹੀਦਾਂ ਨੂੰ ਸਮਰਪਿਤ ਪ੍ਰੋਗਰਾਮ ਕੀਤੇ ਜਾਣੇ ਆ। ਉਹਨਾਂ ਪ੍ਰੋਗਰਾਮਾਂ ਦੇ ਵਿੱਚੋਂ ਇਹ ਜਿਹੜਾ ਸਾਡਾ ਸਿੰਘੂ ਬਾਰਡਰ ਵਾਲਾ ਪ੍ਰੋਗਰਾਮ ਸੀ, ਇਸ ਪ੍ਰੋਗਰਾਮ ਦੇ ਸਬੰਧ ਦੇ ਵਿੱਚ ਅੱਜ ਇੱਥੇ ਚਰਚਾ ਹੋਈ ਹੈ, ਵਿਚਾਰ ਚਰਚਾ ਕਿ ਕਿਸ ਤਰ੍ਹਾਂ ਕੀਤਾ ਜਾਏ, ਕਿਵੇਂ ਕੀਤਾ ਜਾਏ। ਔਰ ਇਹ ਮੇਰਾ ਖਿਆਲ ਹੈ ਹਿੰਦੀ ਬੋਲਣਾ ਪਏਗਾ ਲੱਗਦਾ ਕੁਝ ਪੱਤਰਕਾਰਾਂ ਨੂੰ, ਪੰਜਾਬੀ ਚੱਲ ਜਾਣਾ ਹੈ, ਅਗਰ ਕਿਸੇ ਨੂੰ ਲੱਗਿਆ ਤਾਂ ਮੈਂ ਦੱਸ ਦਿਆ ਜੀ। ਤਾਂ ਉਹ ਜਿਹੜਾ ਸਾਡਾ ਪ੍ਰੋਗਰਾਮ ਸੀ ਉਹਦੇ ਤੇ ਵਿਚਾਰ ਚਰਚਾ ਕਰਨੀ ਸੀ, ਬਹੁਤ ਜ਼ਰੂਰੀ ਸੀ, ਉਹਦੇ ਤੇ ਵਿਚਾਰ ਚਰਚਾ ਹੋਈ ਹੈ। ਉਸ ਪ੍ਰੋਗਰਾਮ ਨੂੰ ਜਿਹੜਾ ਛੱਬੀ ਨਵੰਬਰ ਨੂੰ ਹੋਣਾ ਸੀ, ਉਹਨੂੰ ਅਸੀਂ ਜਿਵੇਂ ਮਤਲਬ ਬਾਰਿਸ਼ਾਂ ਹੋਣ ਕਰਕੇ ਝੋਨੇ ਦੀ ਕਟਾਈ ਲੇਟ ਹੋ ਗਈ, ਕਣਕ ਦੀ ਬੁਆਈ ਵੀ ਲੇਟ ਹੋਣੀ ਹੈ, ਕੁਝ ਸਾਡਾ ਜਿਹੜਾ ਕੈਡਰ ਸੀ ਥੱਲਿਓਂ ਉਹਨਾਂ ਦੀ ਵੀ ਇਹ ਭਾਵਨਾ ਸੀ, ਉਹਨਾਂ ਦੀ ਮੰਗ ਸੀ ਕਿ ਇਹਨੂੰ ਥੋੜ੍ਹਾ ਜਿਹਾ ਅੱਗੇ ਪਿੱਛੇ ਕੀਤਾ ਜਾਏ, ਔਰ ਉਹ ਸਾਰੀ ਗੱਲ ਨੂੰ ਧਿਆਨ 'ਚ ਰੱਖ ਕੇ ਤੇ ਸਾਰਿਆਂ ਨੇ ਵਿਚਾਰ ਚਰਚਾ ਕਰਕੇ ਇਹਨੂੰ ਅਸੀਂ ਗਿਆਰਾਂ ਦਸੰਬਰ ਦਾ ਪ੍ਰੋਗਰਾਮ ਸ਼ੁਰੂ ਇਹ ਕਰਨ ਜਾ ਰਹੇ ਹਾਂ। ਔਰ ਇਹ ਜਿਹੜਾ ਸਾਡਾ ਪ੍ਰੋਗਰਾਮ ਹੈ, ਇਹ ਸਾਡੇ ਲਖੀਮਪੁਰ ਦੇ ਸ਼ਹੀਦਾਂ ਨੂੰ ਔਰ ਉਹਨਾਂ ਦੇ ਨਾਲ ਨਾਲ ਪੂਰੇ ਅੰਦੋਲਨ ਦੇ ਸਾਰੇ ਜਿੰਨੇ ਕਿਸਾਨ ਸ਼ਹੀਦ ਹੋਏ ਨੇ, ਸਾਰੇ ਸ਼ਹੀਦਾਂ ਨੂੰ ਸਮਰਪਿਤ ਦਿਹਾੜਾ ਹੋਏਗਾ। ਔਰ ਇਹ ਸਾਡਾ ਸ਼ਹੀਦੀ ਸਮਾਰੋਹ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਨ ਦੇ ਲਈ ਅਸੀਂ ਉੱਥੇ ਕਰਨ ਜਾ ਰਹੇ ਹਾਂ, ਉੱਥੇ ਕਰਨਾ ਹੈ ਔਰ ਸਿੰਘੂ ਬਾਰਡਰ ਤੇ। ਕਿ ਦੇਖੋ, ਸਾਡੇ ਸ਼ਹੀਦਾਂ ਨੇ ਸਾਡੀਆਂ ਬਹੁਤ ਸਾਰੀਆਂ ਮੰਗਾਂ ਮਸਲਿਆਂ ਨੂੰ ਲੈ ਕੇ ਉਹਨਾਂ ਨੇ ਜਾਨਾਂ ਵਾਰੀਆਂ ਨੇ, ਔਰ ਉਹ ਜਿਸ ਭਾਵਨਾ ਨੂੰ ਲੈ ਕੇ ਉਹਨਾਂ ਨੇ ਸ਼ਹਾਦਤਾਂ ਦਿੱਤੀਆਂ, ਉਹਨਾਂ ਹੀ ਸਾਰੀਆਂ ਗੱਲਾਂ ਨੂੰ ਲੈ ਕੇ ਜਿਹੜੀਆਂ ਤੋਂ ਸਰਕਾਰ ਅੱਜ ਮੁਨਕਰ ਹੋਈ ਹੈ, ਪਿਛਾਂਹ ਹਟੀ ਹੈ। ਜਿਵੇਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣਾਉਣਾ ਸੀ, ਉਹਦੇ ਤੋਂ ਸਰਕਾਰ ਪਿੱਛੇ ਹਟ ਗਈ। ਸਾਡੇ ਜਿਹੜੇ ਲੋਕਾਂ ਦੇ ਉੱਤੇ ਮੁਕੱਦਮੇ ਦਰਜ ਸੀ ਸਮੇਤ ਜਿਨ੍ਹਾਂ ਦੇ ਆਪਣਾ ਰੇਲਵੇ ਦੇ ਮੁਕੱਦਮੇ ਸੀ ਬਹੁਤ ਸਾਰੇ ਲੋਕਾਂ ਦੇ ਉੱਤੇ, ਸਰਕਾਰ ਨੇ ਵਾਪਸ ਲੈਣ ਤੋਂ ਪਿੱਛੇ ਹਟੀ ਹੈ। ਔਰ ਇਦੂ ਗਾਹਾਂ ਤੁਸੀਂ ਦੇਖਿਆ ਹੋਵੇਗਾ ਅੰਦੋਲਨ ਦੇ ਦੌਰਾਨ ਬਹੁਤ ਵੱਡੀ ਪੱਧਰ ਦੇ ਉੱਤੇ ਐਨ ਆਰ ਆਈ ਵੀਰਾਂ ਨੇ ਸਪੋਰਟ ਕੀਤੀ ਸੀ, ਔਰ ਬਹੁਤ ਸਾਰੇ ਐਨ ਆਰ ਆਈ ਵੀਰਾਂ ਨੂੰ ਇਹਨਾਂ ਨੇ ਮਤਲਬ ਬਲੈਕ ਲਿਸਟ ਕੀਤਾ ਹੈ। ਔਰ ਉਹਨਾਂ ਸਾਰਿਆਂ ਦੀਆਂ ਇਹ ਸਮੱਸਿਆਵਾਂ ਮੰਗਾਂ ਨੂੰ ਲੈ ਕੇ ਕਿ ਉਹਨਾਂ ਦੇ ਮੁਕੱਦਮੇ ਵਾਪਸ ਲਏ ਜਾਣ, ਉਹਨਾਂ ਨੂੰ ਬਲੈਕ ਲਿਸਟ ਚੋਂ ਬਾਹਰ ਕੱਢਿਆ ਜਾਏ। ਨਾਲ ਦੀ ਨਾਲ ਜਿਹੜਾ ਇੱਕ ਮਤਲਬ ਵੱਡੀ ਗੱਲ ਸੀ ਸਾਡੀ ਕਿ ਤੁਸੀਂ ਦੇਖਿਆ ਹੋਵੇਗਾ ਇਹਨਾਂ ਨੇ ਬਿਜਲੀ ਸੋਧ ਬਿੱਲ ਸਾਡੇ ਨਾਲ ਕਮਿਟਮੈਂਟ ਕੀਤੀ ਸੀਗੀ ਕਿ ਅਸੀਂ ਸਾਰੇ ਲੋਕਾਂ ਨਾਲ ਗੱਲ ਕੀਤੇ ਤੋਂ ਬਗੈਰ ਨਹੀਂ ਲੈ ਕੇ ਆਵਾਂਗੇ, ਔਰ ਉਹ ਲੈ ਕੇ ਆਂਦਾ, ਔਰ ਉਹਦੇ ਵਿਰੋਧ ਦੇ ਵਿੱਚ ਅਸੀਂ ਉਹਦਾ ਵਿਰੋਧ ਕਰਨਾ ਹੈ। ਨਾਲ ਆਉਣ ਵਾਲੀਆਂ ਜਿਹੜੀਆਂ ਮੰਗਾਂ ਨੇ ਹੋਰ ਵਿੱਚ ਜੋੜੀਆਂ ਗਈਆਂ, ਕਰਜ਼ ਮੁਕਤੀ ਸਾਡੀ ਮੇਨ ਮੰਗ ਹੋਏਗੀ, ਸਮੁੱਚੇ ਕਿਸਾਨ ਨੂੰ ਕਰਜ਼ ਮੁਕਤ ਕੀਤਾ ਜਾਏ, ਔਰ ਨਾਲ ਸੀ ਟੂ ਪਲੱਸ ਪੰਜਾਹ ਜਿਹੜਾ ਵਾਅਦਾ ਕੀਤਾ ਸੀ ਸਾਡੇ ਨਾਲ ਕਿ ਕਾਨੂੰਨ ਦੇਵੇਗੀ ਦੇਵੇਗੀ ਸਰਕਾਰ ਐਮਐਸਪੀ ਦੀ ਗਰੰਟੀ ਦਾ, ਉਹ ਕਾਨੂੰਨ ਦੇਵੇ ਔਰ ਸੀ ਟੂ ਪਲੱਸ ਪੰਜਾਹ ਦੇ ਅਨੁਸਾਰ ਸਾਨੂੰ ਉਹ ਮਤਲਬ ਰੇਟ ਆਪਣਾ ਰੇਟ ਦੇਣ ਦਾ ਮਤਲਬ ਵਿਵਸਥਾ ਕਰੇ ਸਰਕਾਰ। ਇਹ ਸਾਰੀਆਂ ਗੱਲਾਂ ਨੂੰ ਲੈ ਕੇ ਅਸੀਂ ਅੱਜ ਦੀ ਮੀਟਿੰਗ ਦੇ ਵਿੱਚ ਡਿਸਕਸ ਕਰਕੇ ਰੱਖਿਆ। ਉਸ ਤਰੀਕ ਦਿਨ ਤੇ ਤੇ ਇਸ ਮੰਗ ਪੱਤਰ ਸਾਡਾ ਕੇਂਦਰ ਸਰਕਾਰ ਨੂੰ ਦੇਵਾਂਗੇ ਉੱਥੇ ਅਸੀਂ। ਹਾਂ, ਇੱਕ ਦਿਨ ਦਾ ਧਰਨਾ ਧਰਨਾ ਪ੍ਰੋਟੈਸਟ ਹੈ, ਉਹਨੂੰ ਤੁਸੀਂ ਧਰਨਾ ਪ੍ਰੋਟੈਸਟ ਨਾ ਕਹੀਏ, ਇਹਨੂੰ ਆਪਾਂ ਮਤਲਬ ਸਾਡੇ ਸ਼ਹੀਦਾਂ ਨੂੰ ਸ਼ਹੀਦੀ ਸਮਾਰੋਹ, ਇਹਨੂੰ ਇਹਨੂੰ ਧਰਨਾ ਪ੍ਰੋਟੈਸਟ ਅੱਜ ਨਹੀਂ ਕਹਿਣਾ ਚਾਹੀਦਾ। ਹਾਂ, ਮਾਰਚ ਜ਼ਰੂਰ ਕਰਾਂਗੇ ਦਿੱਲੀ ਵੱਲ ਨੂੰ, ਕਿੱਥੇ ਕੌਣ ਆ ਕੇ ਸਾਡੇ ਕੋਲੋਂ ਮੰਗ ਪੱਤਰ ਲੈਂਦਾ, ਇਹ ਉਸ ਉਸ ਤੋਂ ਬਾਅਦ ਦਾ ਹੋਏਗਾ ਪ੍ਰੋਗਰਾਮ।
ਇਹ ਜਿਹੜੀ ਸਾਡੀ ਉੱਥੇ ਪਾਰਕਰ ਮਾਲ ਦੇ ਨੇੜੇ ਇੱਕ ਕੋਈ ਜਗ੍ਹਾ ਫਿਕਸ ਕਰ ਰਹੇ ਹਾਂ ਅਸੀਂ, ਉੱਥੇ ਜਿੱਥੇ ਅਸੀਂ ਪ੍ਰੋਗਰਾਮ ਕਰਾਂਗੇ, ਉੱਥੋਂ ਅਸੀਂ ਅੱਗੇ ਮਤਲਬ ਦਿੱਲੀ ਵੱਲ ਨੂੰ ਸਾਡਾ ਇੱਕ ਸੀਮਿਤ ਮਤਲਬ ਮਾਰਚ ਜਾਏਗਾ ਔਰ ਉਸ ਮਾਰਚ ਤੋਂ ਸਰਕਾਰ ਜਿੱਥੇ ਆ ਕੇ ਸਾਥੋਂ ਮੰਗ ਪੱਤਰ ਲੈਂਦੀ ਹੈ, ਉਹਨਾਂ ਨੂੰ ਉੱਥੇ ਅਸੀਂ ਮੰਗ ਪੱਤਰ ਸੌਂਪਾਂਗੇ।
ਤੇ ਉਧਰ ਅਗਲੀ ਖਬਰ ਡੇਰਾ ਸਰਸਾ ਪ੍ਰਮੁੱਖ Ram Rahim ਨਾਲ ਜੁੜੀ ਹੋਈ ਹੈ। Ram Rahim ਨੂੰ ਮਿਲੀ ਪੈਰੋਲ ਨੂੰ ਲੈ ਕੇ ਬਵਾਲ ਮਚਿਆ ਹੋਇਆ ਹੈ ਅਤੇ ਹਰਿਆਣਾ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ, ਜਿਸ ਦੇ ਚਲਦਿਆਂ ਕੌਮੀ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਸਵਾਤੀ ਮਾਲੀਵਾਲ ਨੇ Ram Rahim ਦੀ ਪੈਰੋਲ ਤੇ ਹਰਿਆਣਾ ਸਰਕਾਰ ਨੂੰ ਸਵਾਲਾਂ ਦੇ ਕਟਘਰੇ ਵਿੱਚ ਖੜਾ ਕਰ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਇੱਕ ਬਲਾਤਕਾਰੀ ਨੂੰ ਸਰਕਾਰ ਦਾ ਪੈਰੋਲ ਦੇਣਾ ਇਹ ਸਾਬਿਤ ਕਰਦਾ ਹੈ ਕਿ ਸਰਕਾਰ ਸੂਬੇ 'ਚ ਕਿਹੋ ਜਿਹਾ ਸੁਨੇਹਾ ਦੇਣਾ ਚਾਹੁੰਦੀ ਹੈ। ਉਧਰ ਜਦੋਂ ਹਰਿਆਣਾ ਦੇ ਮੁੱਖ ਮੰਤਰੀ ਤੋਂ ਪੱਤਰਕਾਰ ਦੁਆਰਾ ਇਸ ਬਾਬਤ ਸਵਾਲ ਕੀਤਾ ਗਿਆ ਤਾਂ ਉਹਨਾਂ ਨੇ ਇਹ ਪੈਰੋਲ ਸੰਬੰਧੀ ਮਾਮਲਾ ਮਾਨਯੋਗ ਅਦਾਲਤ ਦੇ ਸਿਰ ਮੜ੍ਹ ਦਿੱਤਾ। ਪਹਿਲਾਂ ਸੁਣਾਉਂਦੇ ਹਾਂ ਕੀ ਕਹਿਣਾ ਹੈ ਕੌਮੀ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਦਾ, ਪਹਿਲਾਂ ਉਹ ਸੁਣਦੇ ਹਾਂ।
गुरमीत Ram Rahim एक रेपिस्ट और मर्डरर है। कोर्ट ने उसको रेप और मर्डर के चलते हुए उम्र कैद की सज़ा सुना रखी है। ऐसे में हम देखते हैं कि हरियाणा सरकार का जब भी मन करता है वो गुरमीत Ram Rahim को पेरोल पे छोड़ देते हैं। और इस बार तो हद ही हो गई। इस बार जब उसको पेरोल पे छोड़ा गया तो वो अलग-अलग जगहों पे जाकर सत्संग कर रहा है और इस सत्संग में हरियाणा सरकार के डिप्टी स्पीकर और मेयर पार्टिसिपेट कर रहे हैं। उन्होंने ये कहा है कि वो गुरमीत Ram Rahim के बहुत बड़े भक्त हैं। तो ये कहाँ से न्याय है? ऐसे में गुरमीत Ram Rahim वीडियोस निकाल रहा है और ये दिखाने की कोशिश कर रहा है कि वो कितना बड़ा संत है, अपनी इमेज को वाइट वॉश करने की कोशिश कर रहा है। और हरियाणा सरकार पूरी तरीके से इस रेपिस्ट और मर्डरर के साथ दिख रही है। बहुत ही ज़्यादा शर्म की बात है और मैं अपील करती हूँ हरियाणा सरकार से, तुरंत इस आदमी की पेरोल कैंसिल कीजिए। ये एक रेपिस्ट है, मर्डरर है और इसकी असली जगह जेल है।
अ, अभी पेरोल की टाइमिंग पे क्या उपचुनाव है हरियाणा में और उनका गुरमीत Ram Rahim का कनेक्शन भी रहा है पॉलिटिक्स से, बड़े बड़े नेता उनके सत्संग में उनके चरणों में गिरते हैं, तो टाइमिंग को लेकर क्या कहना चाहेंगे?
जिस देश में हर दिन कई बलात्कार होते हैं, आठ महीने की बच्ची तक के साथ रेप होता है, नब्बे साल की महिला तक के साथ रेप होता है, उस देश के नेता इतने गिरे हुए हैं कि एक रेपिस्ट और मर्डरर को जब इलेक्शन होने वाला होता है पेरोल दे देते हैं और उसके बाद उसके सामने नतमस्तक हो जाते हैं। कितनी शर्म की बात है। मेरी अपील है कि इस तरीके के नेताओं के ऊपर सख्त से सख्त कार्यवाही होनी चाहिए। साथ में मैं केंद्र सरकार से भी अपील करती हूँ। अभी हमने देखा कुछ दिन पहले कि बिल्किस बानो के जो रेपिस्ट थे उनको बहुत आसानी से छोड़ दिया गया, उनको उनकी जो सज़ा थी वो पूरी करे बिना प्रीमेच्योर रिलीज मिल गया।
तो ये किस तरीके की पॉलिसीज है हमारे देश में जिससे कि रेपिस्ट को आसानी से बाहर छोड़ दिया जाता है, जिनकी जगह जेल है वो खुले में मंडराते हैं। तो ये बहुत शर्म की बात है। और केंद्र सरकार से भी मेरी अपील है कि ये जो रेमिशन पॉलिसी है, पेरोल की पॉलिसी है, इसको पूरे देश के लिए सख्त करें। किसी भी रेपिस्ट और मर्डर की जगह जेल है और उसे वहीं पे रहना चाहिए।
हनी हनीप्रीत के बारे में कहें कि उसका नाम मैंने बदलकर रूहानी दीदी रखा, रूहानी रखा, लोग उसको रूहानी दीदी रूहानी दीदी, अब प्रोनाउंसिएशन करने में दिक्कत होती है, तो इसके लिए मैं लोग उसे अब रूह दी रूह दी बोलते, इसके ऊपर क्या कहना चाहेंगे?
मैं बिल्कुल भी कमेंट नहीं करना चाहती कि एक गिरा हुआ आदमी जो कि एक रेपिस्ट और मर्डरर है वो क्या बातें करता है। मेरे हिसाब से उसकी जगह है जेल, और मैं अपील करना चाहती हूँ कि तुरंत उसकी पेरोल काटी जाए और उसको वापस जेल में भेजा जाए। मेरे हिसाब से इस आदमी को खुले में छोड़ना बहुत गलत है, क्योंकि कोर्ट ऑलरेडी ऑर्डर कर चुका है। He is a convicted rapist and a convicted murderer. उसको हम बाहर खुले में छोड़कर उसे सत्संग करा रहे हैं और हरियाणा सरकार बिल्कुल पूरी तरीके से चुप है। मेरे हिसाब से बहुत शर्म की बात है और एक्शन होना चाहिए।
रेप और हत्या में दोषी हैं, जब जब चुनाव आता है पेरोल पर बाहर चले आते हैं, दिवाली में एक वीडियो निकालते हैं, क्या कहेंगे आप?
मुझे कुछ नहीं कहना इसमें, मेरा रोल नहीं है इसमें कोई, मेरा कोई रोल नहीं है इसमें, मुझे इसमें कुछ नहीं कहना, मेरा रोल भी नहीं है। दोष करेगा कोर्ट बैठा है, कोर्ट सजा करता है, वो जेल में चला जाता है। हमको कोई आदेश मिलता है कि हम इसको पेश करो, जेल में डालो, हम जेल में डाल देते हैं। उसके बाद जेल के अपने नियम हैं, जेल के नियमों के आधार पर किसी को बेल चाहिए तो जाके अप्लाई करो, एडमिशन देखता है देनी है नहीं देनी है, इसका कोई मतलब ही नहीं है, कोई, कोई इसका अर्थ नहीं।
चुनाव के समय
ਇੱਕ ਪਾਸੇ ਜਿੱਥੇ ਸਿੱਖ ਜਥੇਬੰਦੀਆਂ ਨੇ ਵੀ ਬਾਬਾ Ram Rahim ਦੀ ਪੈਰੋਲ ਨੂੰ ਲੈ ਕੇ ਸਵਾਲ ਖੜੇ ਕੀਤੇ ਸਨ, ਉੱਥੇ ਹੀ ਕੌਮੀ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਨੇ ਵੀ ਸਵਾਲ ਖੜੇ ਕਰਕੇ ਹਰਿਆਣੇ ਦੀ ਖੱਟੜ ਸਰਕਾਰ ਨੂੰ ਘੇਰਿਆ। ਤੇ ਆਓ ਹੁਣ ਅਗਲੀ ਖਬਰ ਜੋ ਪੰਜਾਬ ਨਾਲ ਜੁੜੀ ਹੋਈ ਹੈ। ਪੰਜਾਬ ਸਰਕਾਰ ਨੇ ਸੂਬੇ ਵਿੱਚ ਖਾਦਾਂ ਅਤੇ ਕੀਟਨਾਸ਼ਕ ਦਵਾਈਆਂ ਦੇ ਨਵੇਂ ਲਾਇਸੈਂਸ ਜਾਰੀ ਕਰਨ ਤੇ ਪੂਰਨ ਰੂਪ ਦੇ ਵਿੱਚ ਪਾਬੰਦੀ ਲਾ ਦਿੱਤੀ ਹੈ। ਇਹ ਪਾਬੰਦੀ ਮੁੱਖ ਮੰਤਰੀ ਵੱਲੋਂ ਜਾਰੀ ਹੁਕਮਾਂ ਤੋਂ ਬਾਅਦ ਲਾਈ ਗਈ ਹੈ। ਪੰਜਾਬ ਸਰਕਾਰ ਵੱਲੋਂ ਇਸ ਦਾ ਬਕਾਇਦਾ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ ਹੈ। ਲਾਇਸੈਂਸ ਲੈਣ ਦੇ ਜਿਹੜੇ ਇੱਛੁਕ ਕਾਰੋਬਾਰੀ ਇਸ ਨਵੇਂ ਫੈਸਲੇ ਤੇ ਪਰੇਸ਼ਾਨ ਹੋ ਗਏ ਨੇ। ਆਪ ਸਰਕਾਰ ਸੂਬੇ ਵਿੱਚ ਨਕਲੀ ਅਤੇ ਗੈਰ ਮਿਆਰੀ ਖੇਤੀ ਉਤਪਾਦਾਂ ਦੀ ਵਿਕਰੀ ਨੂੰ ਠੱਲਣ ਦੇ ਮਕਸਦ ਦੇ ਨਾਲ ਇਹ ਨਵੇਂ ਕਦਮ ਉਠਾ ਰਹੀ ਹੈ। ਸਰਕਾਰ ਵੱਲੋਂ ਇਸ ਨੂੰ ਨਕਲੀ ਬੀਜਾਂ ਅਤੇ ਖਾਦਾਂ ਦੇ ਵਿਰੁੱਧ ਚੁੱਕਿਆ ਕਦਮ ਦੱਸਿਆ ਜਾ ਰਿਹਾ ਹੈ। ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦੇ ਸਮੂਹ ਖੇਤੀਬਾੜੀ ਅਫਸਰਾਂ ਨੂੰ ਪੱਤਰ ਜਾਰੀ ਕੀਤਾ ਗਿਆ ਹੈ ਤੇ ਜਿਸ ਦੇ ਵਿੱਚ ਹਦਾਇਤ ਦਿੱਤੀ ਗਈ ਹੈ ਕਿ ਜ਼ਿਲ੍ਹਾ ਪੱਧਰ ਤੇ ਖਾਦਾਂ, ਕੀਟਨਾਸ਼ਕਾਂ ਅਤੇ ਬੀਜਾਂ ਦਾ ਕੋਈ ਨਵਾਂ ਲਾਇਸੈਂਸ ਜਾਰੀ ਨਾ ਕੀਤਾ ਜਾਵੇ। ਪੱਤਰ 'ਚ ਇਹ ਵੀ ਕਿਹਾ ਗਿਆ ਹੈ ਕਿ ਜੇਕਰ ਕੋਈ ਜ਼ਰੂਰੀ ਸਥਿਤੀ ਹੋਵੇ ਤਾਂ ਨਵੇਂ ਲਾਇਸੈਂਸ ਲਈ ਮੁੱਖ ਦਫ਼ਤਰ ਤੋਂ ਪ੍ਰਵਾਨਗੀ ਲੈਣੀ ਜ਼ਰੂਰੀ ਹੋਵੇਗੀ।
ਵੇਰਵਿਆਂ ਅਨੁਸਾਰ ਪੰਜਾਬ ਦੇ ਵਿੱਚ ਇਸ ਵੇਲੇ ਕੀਟਨਾਸ਼ਕ ਦੇ ਕਰੀਬ ਬਾਰਾਂ ਹਜ਼ਾਰ ਲਾਇਸੈਂਸ ਹਨ ਤੇ ਤਿੰਨ ਸੌ ਪਚੱਤਰ ਸੂਬਾ ਪੱਧਰੀ ਏਜੰਸੀਆਂ ਦੇ ਲਾਇਸੈਂਸ ਹਨ। ਪੰਜਾਬ 'ਚ ਨਕਲੀ ਕੀਟਨਾਸ਼ਕ ਦਵਾਈਆਂ ਤੇ ਬੀਜਾਂ ਦੇ ਮਾਮਲਿਆਂ ਨੂੰ ਦੇਖਦਿਆਂ ਮੁੱਢਲੇ ਤੌਰ ਤੇ ਪੰਜਾਬ ਸਰਕਾਰ ਵੱਲੋਂ ਇਹ ਕਦਮ ਚੁੱਕਿਆ ਗਿਆ, ਪਰ ਇਹ ਕਦਮ ਦੇ ਨਾਲ-ਨਾਲ ਨਕਲੀ ਬੀਜ ਤੇ ਕੀਟਨਾਸ਼ਕ ਦਵਾਈਆਂ ਵਿਕਰੇਤਾ ਦੀ ਪੜਤਾਲ ਵੀ ਜ਼ਰੂਰੀ ਹੈ, ਤਾਂ ਜੋ ਕਿਸਾਨਾਂ ਨੂੰ ਹੋਣ ਵਾਲੇ ਨੁਕਸਾਨ ਤੋਂ ਬਚਾਇਆ ਵੀ ਜਾ ਸਕੇ। ਅਗਲੀ ਖਬਰ ਸਿੱਧੂ ਮੂਸੇਵਾਲੇ ਨਾਲ ਜੁੜੀ ਹੋਈ ਹੈ। ਸਿੱਧੂ ਮੂਸੇਵਾਲਾ ਕਤਲकांਡ ਨਾਲ ਸੰਬੰਧਿਤ ਮੁੱਖ ਦੋਸ਼ੀ ਨੂੰ ਗ੍ਰਿਫਤਾਰ ਕਰਨ ਦੀ ਮੰਗ ਲਗਾਤਾਰ ਜ਼ੋਰ ਫੜ ਰਹੀ ਹੈ, ਪਰ ਹੁਣ ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਵੀ ਇਸ ਮੁੱਦੇ ਤੇ ਬਿਆਨ ਦਿੱਤਾ ਹੈ। ਅਮਨ ਅਰੋੜਾ ਮਾਨਸਾ ਜ਼ਿਲ੍ਹੇ ਦੇ ਨਿੱਜੀ ਸਕੂਲ ਦੇ ਵਿੱਚ ਪਹੁੰਚੇ ਸਨ, ਜਿੱਥੇ ਉਹਨਾਂ ਨੇ ਪੰਜਾਬ ਯੂਨੀਵਰਸਿਟੀ ਪਟਿਆਲਾ ਅਧੀਨ ਖੇਤਰੀ ਜ਼ੋਨ ਦੇ ਯੂਥ ਫੈਸਟੀਵਲ ਦੇ ਵਿੱਚ ਹਿੱਸਾ ਲਿਆ। ਪ੍ਰੋਗਰਾਮ ਤੋਂ ਬਾਅਦ ਕੈਬਨਿਟ ਮੰਤਰੀ ਨੇ ਕਿਹਾ ਕਿ ਮੂਸੇਵਾਲਾ ਕਤਲ ਮਾਮਲੇ 'ਚ ਪੁਲਿਸ ਵੱਲੋਂ ਸਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਜੋ ਵਿਦੇਸ਼ ਬੈਠੇ ਹਨ ਉਹ ਕੇਂਦਰ ਸਰਕਾਰ ਦੇ ਪ੍ਰੋਸੈਸ ਦੇ ਅਧੀਨ ਹਨ, ਪਰ ਉਹਨਾਂ ਨੂੰ ਵੀ ਜਲਦੀ ਪੰਜਾਬ ਲਿਆ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇਗੀ। ਹੋਰ ਕੀ ਕੁਝ ਕਿਹਾ ਅਮਨ ਅਰੋੜਾ ਨੇ, ਆਓ ਦੇਖ ਲੈਂਦੇ।
ਸਿੱਧੂ ਮੂਸੇਵਾਲੇ ਜਿਹਦਾ ਕਤਲ ਹੋਇਆ, ਪਰ ਪੰਜਾਬ ਸਰਕਾਰ ਉਹਨਾਂ ਦੇ ਜਿੰਨੇ ਵੀ ਗੁਨਾਹਗਾਰ ਹੈਗੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿਵਾਉਣ ਦੇ ਵਿੱਚ ਦੇ ਲਈ ਵਚਨਬੱਧ ਹੈ। ਜਿੰਨੀਆਂ ਇਨਵੈਸਟੀਗੇਸ਼ਨਾਂ ਹੋਈਆਂ, ਜਿਹੜੇ ਸਾਰੇ ਗੁਨਾਹਗਾਰ ਸੀਗੇ ਉਹ ਬਹੁ ਗਿਣਤੀ ਨੇ ਜਿਹੜੇ ਉਹ ਆਲਮੋਸਟ ਸਾਰੀ ਉਹ ਸਾਰੇ ਦੇ ਸਾਰੇ ਕਾਬੂ ਕੀਤੇ ਜਾ ਚੁੱਕੇ ਨੇ ਤੇ ਨੋ ਡਾਊਟ ਨੁਕਸਾਨ ਹੈ ਜਿਹੜਾ ਸਿੱਧੂ ਮੂਸੇਵਾਲੇ ਦੇ ਜਾਨ ਦਾ ਉਹ ਕਦੇ ਪੂਰਾ ਨਹੀਂ ਹੋ ਸਕਦਾ ਹੈਗਾ, ਪਰ ਜਿਨ੍ਹਾਂ ਨੇ ਗੁਨਾਹ ਕੀਤਾ ਉਹਨਾਂ ਨੂੰ ਉਹਨਾਂ ਦੇ ਜਾਨ ਤੋਂ ਭਜਾ ਕੇ ਦਮ ਲਏਗੀ ਸਰਕਾਰ। ਕਿ ਜਿਹੜੇ ਅਬਰੋਡ ਬੈਠੇ ਨੇ ਉਹਨਾਂ ਨੂੰ ਲੈ ਕੇ ਆਉਣ ਦਾ ਪ੍ਰੋਸੈਸ ਹੈ ਜਿਹੜਾ ਉਹ ਸਿੱਧਮ ਸਿੱਧੇ ਪੰਜਾਬ ਸਰਕਾਰ ਨਹੀਂ, ਉਹ ਸੈਂਟਰਲ ਗਵਰਨਮੈਂਟ ਦੇ ਥਰੂ ਉਹ ਕੰਮ ਚੱਲਦਾ ਹੁੰਦਾ, ਉਹ ਪ੍ਰੋਸੈਸ ਹੁੰਦਾ ਇੱਕ। ਆਇਡੈਂਟੀਫਾਈ ਹੋ ਚੁੱਕੇ, ਉਹਨਾਂ ਨੂੰ ਲੈ ਕੇ ਆਉਣ ਦਾ, ਐਕਸਟ੍ਰੈਡੀਸ਼ਨ ਦਾ, ਉਹਨਾਂ ਨੂੰ ਲਿਆ ਕੇ ਇੱਥੇ ਪੰਜਾਬ ਦੀ ਧਰਤੀ ਦੇ ਉੱਪਰ ਕਿਵੇਂ ਸਜ਼ਾਵਾਂ ਦੇਣੀਆਂ ਨੇ, ਉਹਦੇ ਲਈ ਪੰਜਾਬ ਸਰਕਾਰ ਵਚਨਬੱਧ ਹੈ ਔਰ ਲੱਗੇ ਹੋਏ। ਥੋੜ੍ਹਾ ਸਮਾਂ ਜ਼ਰੂਰ, ਇੱਥੋਂ ਵਾਲੇ ਸੀ ਜਿਹੜੇ ਵਿਦਇਨ ਇੰਡੀਆ ਸੀਗੇ ਉਹ ਸਾਰੇ ਸਾਰੇ ਕਾਬੂ ਆ ਗਏ, ਜਿਹੜੇ ਬਾਹਰ ਨੇ ਉਹ ਵੀ ਬੜੀ ਜਲਦੀ ਕਾਬੂ ਆ ਜਾਣਗੇ, ਕੋਈ ਨਹੀਂ ਬਚੇਗਾ।
ਤੁਸੀਂ ਸੁਣ ਰਹੇ ਸੀ ਕੈਬਨਿਟ ਮੰਤਰੀ ਅਮਨ ਅਰੋੜਾ। ਤੇ ਉਧਰ ਸਿੱਧੂ ਮੂਸੇਵਾਲਾ ਕਤਲ ਕੇਸ 'ਚ ਲੋੜੀਂਦੇ ਮੁੱਖ ਦੋਸ਼ੀ ਗੋਲਡੀ ਬਰਾੜ ਦੀ ਗ੍ਰਿਫਤਾਰੀ ਹਜੇ ਤੱਕ ਸਰਕਾਰ ਲਈ ਚੁਣੌਤੀ ਬਣੀ ਹੋਈ ਹੈ, ਕਿਉਂਕਿ ਗੋਲਡੀ ਬਰਾੜ ਦੀ ਗ੍ਰਿਫਤਾਰੀ ਤੋਂ ਬਾਅਦ ਹੀ ਸਾਰੇ ਰਾਜ ਖੁੱਲ੍ਹ ਕੇ ਸਾਹਮਣੇ ਆਉਣਗੇ। ਫਿਲਹਾਲ ਇਹ ਗ੍ਰਿਫਤਾਰੀ ਕਦੋਂ ਹੋਵੇਗੀ, ਇਹ ਤਾਂ ਵਕਤ ਹੀ ਦੱਸੇਗਾ। ਉਧਰ ਮੋਹਾਲੀ ਦੀ ਸੀਬੀਆਈ ਵਿਸ਼ੇਸ਼ ਅਦਾਲਤ ਨੇ ਤਰਨਤਾਰਨ ਦੇ ਉੱਨੀ ਸੌ ਤਰਾਨਵੇਂ 'ਚ ਝੂਠੇ ਪੁਲਿਸ ਮੁਕਾਬਲੇ 'ਚ ਹਰਬੰਸ ਸਿੰਘ ਅਤੇ ਅਣਪਛਾਤੇ ਵਿਅਕਤੀਆਂ ਦਾ ਕਤਲ ਕਰਨ ਦੇ ਮਾਮਲੇ 'ਚ ਸਾਬਕਾ ਥਾਣੇਦਾਰ ਸ਼ਮਸ਼ੇਰ ਸਿੰਘ ਅਤੇ ਜਗਤਾਰ ਸਿੰਘ ਨੂੰ ਧਾਰਾ ਤਿੰਨ ਸੌ ਦੋ, ਇੱਕ ਸੌ ਵੀਹ, ਦੋ ਸੌ ਅਠਾਰਾਂ 'ਚ ਦੋਸ਼ੀ ਕਰਾਰ ਦਿੱਤਾ ਤੇ ਦੋਵਾਂ ਦੋਸ਼ੀਆਂ ਨੂੰ ਪੁਲਿਸ ਕਸਟਡੀ ਦੇ ਵਿੱਚ ਭੇਜ ਦਿੱਤਾ। ਇਸ ਮਾਮਲੇ ਵਿੱਚ ਅਦਾਲਤ ਦੋ ਨਵੰਬਰ ਨੂੰ ਸਜ਼ਾ ਸੁਣਾਵੇਗੀ। ਹਾਲਾਂਕਿ ਇਸ ਮਾਮਲੇ 'ਚ ਪਹਿਲਾਂ ਦੋ ਦੋਸ਼ੀਆਂ ਦੀ ਸੁਣਵਾਈ ਦੇ ਦੌਰਾਨ ਮੌਤ ਹੋ ਚੁੱਕੀ ਹੈ। ਕੇਸ ਦੀ ਸੁਣਵਾਈ ਦੇ ਦੌਰਾਨ ਪੁਲਿਸ ਵੱਲੋਂ ਅਦਾਲਤ ਨੂੰ ਜੋ ਕਹਾਣੀ ਸੁਣਾਈ ਗਈ ਸੀ ਉਹ ਪੂਰੀ ਤਰ੍ਹਾਂ ਝੂਠੀ ਨਿਕਲੀ। ਤੇ ਹੁਣ ਤੁਹਾਨੂੰ ਗ੍ਰਾਫਿਕ ਦੇ ਜ਼ਰੀਏ ਦਿਖਾਉਂਦੇ ਹਾਂ ਕਿ ਆਖਿਰਕਾਰ ਇਹ ਪੂਰਾ ਮਾਮਲਾ ਸੀ ਕੀ।
ਪੰਦਰਾਂ ਅਪ੍ਰੈਲ ਉੱਨੀ ਸੌ ਤਰਾਨਵੇਂ ਨੂੰ ਥਾਣਾ ਸਦਰ ਤਰਨਤਾਰਨ ਪੁਲਿਸ ਨੇ ਅੱਤਵਾਦੀਆਂ ਵੱਲੋਂ ਰੋਕੇ ਜਾਣ ਦਾ ਦਾਅਵਾ ਕੀਤਾ ਸੀ। ਤਰਨਤਾਰਨ ਪੁਲਿਸ ਉਬੋਕੇ ਦੇ ਰਹਿਣ ਵਾਲੇ ਹਰਬੰਸ ਸਿੰਘ ਨੂੰ ਲੈ ਕੇ ਜਾ ਰਹੀ ਸੀ। ਪੁਲਿਸ ਨੇ ਦਾਅਵਾ ਕੀਤਾ ਸੀ ਚੰਬਲ ਡਰੇਨ ਖੇਤਰ ਦੇ ਨਜ਼ਦੀਕ ਤਿੰਨ ਅੱਤਵਾਦੀਆਂ ਨੇ ਸਵੇਰੇ ਸਾਢੇ ਚਾਰ ਵਜੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਸੀ। ਫਾਇਰਿੰਗ ਦੇ ਦੌਰਾਨ ਹਰਬੰਸ ਸਿੰਘ ਤੇ ਇੱਕ ਅਣਪਛਾਤੇ ਅੱਤਵਾਦੀ ਦੇ ਮਾਰੇ ਜਾਣ ਦਾ ਦਾਅਵਾ ਕੀਤਾ ਸੀ। ਹਰਬੰਸ ਸਿੰਘ ਦੀ ਮੌਤ ਤੋਂ ਬਾਅਦ ਸੁਪਰੀਮ ਕੋਰਟ ਦੇ ਹੁਕਮਾਂ ਤੇ ਪਰਮਜੀਤ ਸਿੰਘ ਦੀ ਸ਼ਿਕਾਇਤ ਤੇ ਸੀਬੀਆਈ ਦੀ ਮੁੱਢਲੀ ਜਾਂਚ ਸ਼ੁਰੂ ਕੀਤੀ ਗਈ। ਸੀਬੀਆਈ ਨੇ ਐਨਕਾਊਂਟਰ ਦੀ ਕਹਾਣੀ ਨੂੰ ਸ਼ੱਕੀ ਪਾਇਆ ਤੇ ਪੱਚੀ ਜਨਵਰੀ ਉੱਨੀ ਸੌ ਨੜਿਨਵੇਂ ਚ ਸੀਬੀਆਈ ਨੇ ਜਾਂਚ ਤੋਂ ਬਾਅਦ ਬਕਾਇਦਾ ਕੇਸ ਦਰਜ ਕਰ ਦਿੱਤਾ। ਸੀਬੀਆਈ ਨੇ ਪੁਲਿਸ ਅਧਿਕਾਰੀਆਂ ਦੇ ਖਿਲਾਫ ਚੌਂਤੀ ਆਈਪੀਸੀ, ਆਰਡਬਲਿਊ ਤਿੰਨ ਸੌ ਚੌਂਹਠ, ਤਿੰਨ ਸੌ ਦੋ ਆਈਪੀਸੀ ਦੇ ਤਹਿਤ ਕੇਸ ਦਰਜ ਕੀਤਾ। ਅੱਠ ਜਨਵਰੀ ਦੋ ਹਜ਼ਾਰ ਦੋ ਨੂੰ ਮੁਲਜ਼ਮ ਪੂਰਨ ਸਿੰਘ, ਤਤਕਾਲੀ ਐਸਆਈ ਤੇ ਐਸਐਚਓ ਪੀਐਸ ਸਦਰ ਤਰਨਤਾਰਨ ਐਸਆਈ ਸ਼ਮਸ਼ੇਰ ਸਿੰਘ, ਏਐਸਆਈ ਜਗੀਰ ਸਿੰਘ ਅਤੇ ਏਐਸਆਈ ਜਗਤਾਰ ਸਿੰਘ ਦੇ ਵਿਰੁੱਧ ਧਾਰਾ ਇੱਕ ਸੌ ਵੀਹ ਬੀਆਰਡਬਲਿਊ ਤਿੰਨ ਸੌ ਦੋ ਅਤੇ ਤਿੰਨ ਸੌ ਦੋ ਦੇ ਅਧੀਨ ਸਜ਼ਾਯੋਗ ਅਪਰਾਧ ਲਈ ਚਾਰਜਸ਼ੀਟ ਪੇਸ਼ ਕੀਤੀ ਗਈ ਸੀ। ਜਗਤਾਰ ਸਿੰਘ ਉਦੋਂ ਸਦਰ ਤਰਨਤਾਰਨ ਦੇ ਵਿੱਚ ਤੈਨਾਤ ਸੀ। ਸੀਬੀਆਈ ਅਦਾਲਤ ਵੱਲੋਂ ਤੇਰਾਂ ਦਸੰਬਰ ਦੋ ਹਜ਼ਾਰ ਦੋ ਨੂੰ ਉਸ ਖਿਲਾਫ ਦੋਸ਼ ਆਇਦ ਕੀਤੇ ਗਏ ਸਨ। ਹਾਈ ਕੋਰਟ ਦੇ ਹੁਕਮਾਂ ਤੇ ਇਹ ਮੁਕੱਦਮਾ ਦੋ ਹਜ਼ਾਰ ਛੇ ਤੋਂ ਦੋ ਹਜ਼ਾਰ ਬਾਈ ਤੱਕ ਚੱਲਿਆ। ਮੁਕੱਦਮੇ ਦੇ ਦੌਰਾਨ ਮੁਲਜ਼ਮ ਪੂਰਨ ਸਿੰਘ ਅਤੇ ਜਗੀਰ ਸਿੰਘ ਦੀ ਮੌਤ ਹੋ ਗਈ। ਇਸ ਮਾਮਲੇ 'ਚ ਹੇਠਲੀ ਅਦਾਲਤ 'ਚ ਸਤਾਰਾਂ ਗਵਾਹਾਂ ਨੇ ਆਪਣੇ ਬਿਆਨ ਦਰਜ ਕਰਵਾਏ। ਅਦਾਲਤ ਨੇ ਲੰਬੇ ਟ੍ਰਾਇਲ ਤੋਂ ਬਾਅਦ ਤਤਕਾਲੀ ਪੁਲਿਸ ਅਫਸਰ ਸ਼ਮਸ਼ੇਰ ਸਿੰਘ, ਜਗਤਾਰ ਸਿੰਘ ਨੂੰ ਦੋਸ਼ੀ ਕਰਾਰ ਦਿੱਤਾ। ਸੀਬੀਆਈ ਦੇ ਵਿਸ਼ੇਸ਼ ਜੱਜ ਹਰਿੰਦਰ ਸਿੱਧੂ ਨੇ ਤੀਹ ਸਾਲ ਬਾਅਦ ਇਸ ਮਾਮਲੇ ਤੇ ਫੈਸਲਾ ਸੁਣਾਇਆ। ਇਸ ਮਾਮਲੇ 'ਚ ਦੋਵੇਂ ਦੋਸ਼ੀਆਂ ਨੂੰ ਹੁਣ ਦੋ ਨਵੰਬਰ ਨੂੰ ਸਜ਼ਾ ਸੁਣਾਈ ਜਾਵੇਗੀ। ਤੇ ਉਧਰ ਐਸਜੀਪੀਸੀ ਦੀ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਵੱਲੋਂ ਲਿਫਾਫਾ ਕਲਚਰ ਨੂੰ ਲੈ ਕੇ ਦਿੱਤੇ ਗਏ ਬਿਆਨਾਂ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਵੀ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਸੁਖਬੀਰ ਸਿੰਘ ਬਾਦਲ ਸ਼ਹੀਦੀ ਸਾਕਾ ਸ਼੍ਰੀ ਪੰਜਾ ਸਾਹਿਬ ਦੀ ਸੌ ਸਾਲਾ ਸ਼ਤਾਬਦੀ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਲੀਕੇ ਗਏ ਸਮਾਗਮ 'ਚ ਸ਼ਿਰਕਤ ਕਰਨ ਲਈ ਪਹੁੰਚੇ ਸਨ। ਇੱਥੇ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੰਦਿਆਂ ਸੁਖਬੀਰ ਬਾਦਲ ਨੇ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੌ ਸਾਲ ਦੇ ਇਤਿਹਾਸ 'ਚ ਸੇਵਾ ਅਤੇ ਸ਼ਹਾਦਤ ਦਾ ਬਹੁਤ ਵੱਡਾ ਯੋਗਦਾਨ ਰਿਹਾ। ਸਿੱਖ ਕੌਮ ਨੂੰ ਇਕਜੁੱਟ ਹੋਣ ਦਾ ਸੱਦਾ ਦਿੰਦਿਆਂ ਉਹਨਾਂ ਕਿਹਾ ਕਿ ਕੁਝ ਤਾਕਤਾਂ ਸ਼੍ਰੋਮਣੀ ਕਮੇਟੀ ਨੂੰ ਕਮਜ਼ੋਰ ਕਰਨ ਦੀਆਂ ਲਗਾਤਾਰ ਕੋਸ਼ਿਸ਼ਾਂ ਕਰ ਰਹੀਆਂ ਨੇ। ਲਿਫਾਫਾ ਕਲਚਰ ਸੰਬੰਧੀ ਪੁੱਛੇ ਜਾਣ ਤੇ ਉਹਨਾਂ ਕਿਹਾ ਕਿ ਸ਼੍ਰੋਮਣੀ ਕਮੇਟੀ ਪ੍ਰਧਾਨ ਦੀ ਚੋਣ ਦੌਰਾਨ ਲਿਫਾਫਾ ਕਲਚਰ ਦਾ ਪਾਇਆ ਜਾ ਰਿਹਾ ਰੌਲਾ ਵਿਰੋਧੀਆਂ ਦਾ ਡਰਾਮਾ ਹੈ। ਜਗੀਰ ਕੌਰ ਸੰਬੰਧੀ ਪੁੱਛੇ ਜਾਣ ਤੇ ਉਹਨਾਂ ਨੇ ਕਿਹਾ ਕਿ ਜਗੀਰ ਕੌਰ ਦਾ ਉਹ ਬਹੁਤ ਸਤਿਕਾਰ ਕਰਦੇ ਹਨ। ਹੋਰ ਕੀ ਕੁਝ ਉਹਨਾਂ ਨੇ ਕਿਹਾ, ਆਓ ਸੁਣਾ ਲੈਂਦੇ ਹਾਂ।
ਇੱਕ ਐਜਾ ਵੱਡਾ ਹਮਲਾ ਹੈ, ਉਹਨਾਂ ਦਾ ਨਿਸ਼ਾਨਾ ਇੱਕੋ ਇੱਕ ਹੈ ਕਿ ਸਿੱਖ, ਉਹਨਾਂ ਨੂੰ ਪਤਾ ਹੈ ਕਿ ਸਿੱਖ ਪੰਥ ਨੂੰ ਤਾਕਤ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਿਲਦੀ ਹੈ, ਸਿੱਖ ਪੰਥ ਨੂੰ ਤਾਕਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਮਿਲਦੀ ਹੈ। ਸੋ ਤਾਕਤ ਨੂੰ ਕਮਜ਼ੋਰ ਕਰਨ ਵਾਸਤੇ ਉਹਨਾਂ ਨੇ ਹਮਲਾ ਕੀਤਾ ਹੈ, ਜਿਹੜਾ ਸਿੱਖ ਪੰਥ ਕਿਤੇ ਬਰਦਾਸ਼ਤ ਨਹੀਂ ਕਰੂਗਾ।
ਲਿਫਾਫਾ ਕਲਚਰ ਬੰਦ ਕਰਨਾ ਚਾਹੀਦਾ ਜਿਹੜਾ ਪ੍ਰਧਾਨਗੀ ਦਾ ਜੀ।
ਪਹਿਲੀ ਗੱਲ ਹੈ, ਕੋਈ ਲਿਫਾਫਾ ਕਲਚਰ ਨਹੀਂ ਹੈ। ਆ ਜਾਣ ਕੇ ਵਿਰੋਧੀਆਂ ਦਾ ਡਰਾਮਾ ਹੈ। ਅੱਜ ਤੱਕ ਕਿਤੇ ਇੱਕ ਲਿਫਾਫਾ ਕਲਚਰ ਨਹੀਂ। ਤੁਸੀਂ ਸਾਰੇ ਜਾਣਦੇ ਹੋ, ਇੱਕ ਉਮੀਦਵਾਰ ਦਾ ਨਾਂ ਪੇਸ਼ ਹੁੰਦਾ ਹੈ ਉਸ ਕਮੇਟੀ, ਉਹ ਜਦੋਂ ਅਜਲਾਸ ਹੁੰਦਾ ਹੈ, ਫਿਰ ਉਹਨੂੰ ਤਾਇਦ ਕੀਤੀ ਜਾਂਦੀ ਹੈ, ਫਿਰ ਇੱਕ ਆਹ ਵੀ ਐਲਾਨ ਹੁੰਦਾ ਹੋਰ ਕਿਸੇ ਨੇ ਖੜਾ ਹੋਣਾ ਹੈ। ਉਹਦੇ ਵਿੱਚੋਂ ਕਈ ਵਾਰ ਮੈਂ ਦੇਖਿਆ ਆਪਣੇ ਉਮੀਦਵਾਰ ਹੋਰ ਵੀ ਖੜੇ ਹੋ ਜਾਂਦੇ ਆ। ਉਹਦੇ ਬਾਅਦ ਵੋਟਾਂ ਪੈਂਦੀਆਂ, ਜਦੋਂ ਵੋਟਾਂ ਪੈਂਦੀਆਂ ਦੋ ਦੋ ਉਮੀਦਵਾਰ ਖੜੇ ਹੋ ਜਾਂਦੇ, ਫਿਰ ਲਿਫਾਫਾ ਕਲਚਰ ਕਿੱਥੇ ਹੈ? ਆ ਸਾਰੀਆਂ ਸਾਜ਼ਿਸ਼ਾਂ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਦੀਆਂ। ਸਾਨੂੰ ਇਹਨਾਂ ਦਾ ਕੋਈ ਫਰਕ ਨਹੀਂ, ਜਿੰਨਾ ਮਰਜ਼ੀ ਡਰਾਮੇ ਕਰ ਜਾਣ, ਸਿੱਖ ਸੰਗਤ ਜਾਣਦੀ ਹੈ।
ਚਾਰ ਵਾਰੀ ਪਹਿਲਾਂ ਪ੍ਰਧਾਨ ਰਹਿ ਚੁੱਕੇ ਨੇ ਬੀਬੀ ਜੀ, ਚਾਰ ਵਾਰੀ ਪ੍ਰਧਾਨ ਵੀ ਰਹਿ ਚੁੱਕੇ ਨੇ। ਪਹਿਲਾਂ ਵਿਰੋਧੀ ਸਵਾਲ ਚੁੱਕਦੇ ਸਨ, ਪਰ ਹੁਣ ਬੀਬੀ ਆਪ ਚੁੱਕ ਰਹੇ ਨੇ ਸਵਾਲ।
ਸੀ ਮੈਂ ਮੈਂ ਜੋ ਉਹਨਾਂ ਨੇ ਕਿਹਾ, ਮੈਂ ਕਿਤੇ ਸੁਣਿਆ ਨਹੀਂ, ਮੇਰੇ ਕੋਲੇ ਆਇਆ ਨਹੀਂ, ਪਰ ਮੈਂ ਬੀਬੀ ਦਾ ਬੜਾ ਸਤਿਕਾਰ ਕਰਦਾ।
ਅੱਜ ਦੇ Prime Time 'ਚ ਫਿਲਹਾਲ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਇਸੇ ਟਾਈਮ। ਸਤਿ ਸ਼੍ਰੀ ਅਕਾਲ।